ਕੁੜੇ, ਤੇਰੀ ਮਾਂ ਕਹਿੰਦੀ ਹੁਣ ਤੂੰ ਵਿਆਹ ਨੂੰ ਮੰਨਦੀ ਨਹੀਂ, ਇਹ ਕੀ ਗੱਲ ਹੋਈ? ਚਾਰ ਮਹੀਨੇ ਪਾ ਲਓ, ਛੇ ਮਹੀਨੇ ਪਾ ਲਓ, ਇਹ ਗੁੱਡੀਆਂ ਦਾ ਖੇਲ ਥੋੜੀ ਆ, ਕਾਰਡ ਛਪ ਗਏ।
ਮਾਸੀ, ਮੈਂ ਵਿਆਹ ਨੂੰ ਮਨਾ ਥੋੜੀ ਕੀਤਾ, ਬਸ ਥੋੜਾ ਟਾਈਮ ਮੰਗਿਆ। ਸਾਰਾ ਕੁਝ ਇੰਨੀ ਜਲਦੀ ਜਲਦੀ ਹੋ ਰਿਹਾ, ਮੈਨੂੰ ਬਹੁਤ ਕਨਫਿਊਜ਼ ਹੋ ਰਹੀ ਹਾਂ ਮੈਂ, ਮੈਨੂੰ ਕੁਝ ਸਹੀ ਨਹੀਂ ਲੱਗਦਾ।
ਪੁੱਤ, ਤੇਰੇ ਵਰਗੀਆਂ ਪਾੜੀਆਂ ਕੁੜੀਆਂ ਦਾ ਨਾ ਆਹੀ ਚੱਕਰ ਆ, ਛੋਟੀ ਛੋਟੀ ਗੱਲ ਦਾ ਰਾਈ ਦਾ ਪਹਾੜ ਬਣਾ ਲੈਂਦੇ ਹੋ। ਜੇ ਕੋਈ ਗੱਲ ਹੈਗੀ ਆ ਸਾਨੂੰ ਦੱਸ, ਕੀ ਗੱਲ ਹੋਈ ਆ?
ਜਦੋਂ ਵੀ ਮੈਂ ਫੋਨ ਕਰਦੀ ਹਾਂ, ਹਮੇਸ਼ਾ ਉਹ ਆਪਣੀ ਭਾਬੀ ਦੇ ਕਮਰੇ 'ਚ ਬੈਠਾ ਹੁੰਦਾ।
ਕੋਈ ਸਲਾਹ ਕਰਨੀ ਹੁੰਦੀ ਆ, ਭਾਬੀ ਮਾਂ ਵਰਗੀ ਹੁੰਦੀ ਆ।
ਠੀਕ ਹੈ, ਭਾਬੀ ਮਾਂ ਵਰਗੀ ਆ, ਫਿਰ ਕਦੇ ਭਰਾ ਦਾ ਵੀਰਾ, ਮਾਂ, ਪਿਓ, ਇਹ ਸ਼ਬਦ ਤਾਂ ਉਹਦੇ ਮੂੰਹੋਂ ਮੈਂ ਸੁਣੇ ਹੀ ਨਹੀਂ। ਦਸ ਗੱਲਾਂ ਹੁੰਦੀਆਂ, ਉਹਦੇ ਚੋਂ ਅੱਠ ਗੱਲਾਂ ਭਾਬੀ ਬਾਰੇ ਹੁੰਦੀਆਂ। ਮੈਨੂੰ ਨਹੀਂ ਸਹੀ ਲੱਗਦਾ।
ਪੁੱਤ, ਮੇਰੀ ਗੱਲ ਸੁਣ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ। ਕਈ ਵਾਰੀ ਮਾਂ ਨਾਲ ਵੀ ਵੱਧ ਨੇੜੇ ਭਾਬੀ ਹੋ ਜਾਂਦੀ ਆ, ਭਾਬੀ ਵੀ ਤਾਂ ਮਾਂ ਦੀ ਹੋ ਜਗ੍ਹਾ। ਜੇ ਕੋਈ ਹੋਰ ਗੱਲ ਆ ਤਾਂ ਦੱਸ ਮੈਨੂੰ, ਕੀ ਹੋਇਆ?
ਹੋਰ ਤਾਂ ਹੋਰ, ਜੇ ਕੋਈ ਆਉਣ ਵਾਲੇ ਸਮੇਂ ਬਾਰੇ ਵੀ ਕੋਈ ਵੀ ਗੱਲ ਕਰਦੀ ਆ, ਮੈਂ ਕਿ ਆਹ ਚੀਜ਼ ਇੱਦਾਂ ਕਰ ਲਾਂਗੇ, ਆਹ ਐਵੇਂ, ਭਾਬੀ ਤੋਂ ਪੁੱਛ ਲਾਂਗੇ, ਇਹੀ ਜਵਾਬ ਹੁੰਦਾ। ਹੋਰ ਤਾਂ ਹੋਰ, ਕੱਪੜੇ ਵੀ ਪੁੱਛ ਲਾਂ ਵੀ ਆਹ ਚੀਜ਼ ਸੋਹਣੀ ਆ, ਇਹ ਕਿੱਥੋਂ, ਇਹ ਭਾਬੀ ਨੇ ਲਿਆ ਕੇ ਦਿੱਤੀ ਆ। ਭਾਬੀ ਦੇ ਆਲੇ ਦੁਆਲੇ ਹੀ ਸਾਰੀ ਦੁਨੀਆ ਘੁੰਮੀ ਜਾਂਦੀ ਹੈ।
ਕੁੜੇ, ਮੇਰੀ ਗੱਲ ਸੁਣ, ਤੇਰੀ ਹੁਣ ਵੱਡੀ ਭੈਣ ਦਾ ਵਿਆਹ ਹੋਇਆ, ਤੇਰੀ ਮਾਂ ਦੇ ਸਿਆਣਾ ਜਵਾਈ ਆ ਗਿਆ, ਸਿਆਣਾ ਜੀ ਆ ਉਹ। ਜੇ ਉਹ ਕੋਈ ਘਰੇ ਸਲਾਹ ਦਿੰਦਾ ਤਾਂ ਤੂੰ ਵੀ ਉਹਦੇ ਮਗਰ ਮਗਰ ਫਿਰਦੀ ਆ ਨਾ, ਜੀਜਾ ਜੀ ਜੀਜਾ ਜੀ ਭਾਜੀ ਭਾਜੀ ਕਰਦੀ, ਸੁਣਦੇ ਹੋ ਤੁਸੀਂ ਉਹਦੀ ਗੱਲ? ਇਹ ਤਾਂ ਕੋਈ ਬੜੀ ਗੱਲ ਨਹੀਂ ਹੋਈ, ਤੂੰ ਤਾਂ ਇਹੀ ਹੋਊਗਾ ਬਣਾ ਲਿਆ। ਕੱਲ ਉਹਨਾਂ ਨੂੰ ਮਿਲ ਕੇ ਟਾਈਮ ਦਿਓ, ਤੁਸੀਂ ਗੱਲ ਕਲੀਅਰ ਕਰੋ।
ਠੀਕ ਆ, ਮਿਲ ਕੇ ਦੇਖ ਲੈਂਦੇ ਹਾਂ।
ਆਹੋ, ਬਾਹਲੀ ਨਾ ਗੱਲ ਵਧਾਓ, ਅਗਲੇ ਤਾਂ ਕਾਰਡ ਛਪਾਈ ਬੈਠੇ ਆ।
ਹਾਂ ਲਵੀ, ਮੈਂ ਠੀਕ ਹਾਂ, ਤੂੰ ਸੁਣਾ ਕਿਵੇਂ ਆ, ਕੀ ਕਰਦੀ ਸੀ?
ਮੈਂ ਠੀਕ ਆ, ਤੂੰ ਸੁਣਾ, ਮਿਲੇ ਮੁੰਡੇ ਵਾਲਿਆਂ ਨੂੰ?
ਹਾਂ, ਮਿਲੇ।
ਲੱਗਦੀ ਹੈ ਫਿਰ ਕੋਈ ਗੱਲ ਬਣਦੀ?
ਅੱਗੇ ਨਾਲੋਂ ਤਾਂ ਵਿਵਹਾਰ ਕਾਫੀ ਚੇਂਜ ਸੀਗਾ, ਪਰ
ਯਾਰ, ਗੱਲ ਤੇਰੇ ਮਨ 'ਚ ਬੈਠ ਗਈ ਬਸ, ਹੋਰ ਕੁਛ ਨਹੀਂ।
ਨਹੀਂ, ਪਤਾ ਨਹੀਂ ਕਿਉਂ ਸਾਰਾ ਕੁਝ ਇੰਨੀ ਜਲਦੀ ਹੋ ਰਿਹਾ, ਮੈਨੂੰ ਕੁਝ ਠੀਕ ਨਹੀਂ ਲੱਗ ਰਿਹਾ।
ਅੱਛਾ, ਮੁੰਡੇ ਦੇ ਨਾਲ ਕੌਣ ਕੌਣ ਆਇਆ ਸੀ? ਭਾਬੀ ਆਈ ਸੀ ਉਹਦੀ?
ਹਾਂ, ਭਾਬੀ ਵੀ ਆਈ ਸੀ ਨਾਲ, ਕਹਿ ਰਹੀ ਸੀ ਪੈਂਤੀ ਚਾਲੀ ਹਜ਼ਾਰ ਦੀਆਂ ਤੇਰੇ ਵਾਸਤੇ ਝਾਂਜਰਾਂ ਬਣਵਾਈਆਂ ਪਈਆਂ, ਬਾਰਾਂ ਬਾਰਾਂ ਹਜ਼ਾਰ ਦੇ ਬਰੀ ਦੇ ਸੂਟ ਲੈ ਲਏ, ਤੇ ਕਹਿੰਦੇ ਕਾਰਡ ਵੀ ਸਾਰੇ ਵੰਡ ਤੇ ਕਿ ਟਾਈਮ ਤਾਂ ਵੇਸਟ ਹੋਊਗਾ ਹੀ ਹੋਊਗਾ, ਕਿ ਅੱਗੇ ਨਾ ਪਾਓ।
ਯਾਰ, ਤੂੰ ਖੁਦ ਸੋਚ, ਜਦ ਉਹਦੀ ਭਰਜਾਈ ਨੂੰ ਇੰਨੀ ਖੁਸ਼ੀ ਆ ਤੇਰੇ ਜਾਣ ਦੀ, ਬਸ ਫਿਰ ਤੂੰ ਬਾਹਲਾ ਨਾ ਸੋਚ, ਹਾਂ ਕਰ ਦੇਣੀ ਸੀ।
ਹੂੰ
ਕੀ ਕਿਹਾ ਫਿਰ ਤੂੰ?
ਫਿਰ ਮੈਂ ਹਾਂ ਕਰਤੀ, ਪਰ ਪਤਾ ਨਹੀਂ ਕਿਉਂ ਮਨ ਨਹੀਂ ਸਹੀ।
ਜੋ ਪਹਿਲਾਂ ਹੋਇਆ ਉਹ ਗੱਲਾਂ ਤੇਰੇ ਦਿਮਾਗ 'ਚ ਬੈਠ ਗਈਆਂ, ਹੋਰ ਕੋਈ ਗੱਲ ਨਹੀਂ ਹੈਗੀ। ਬਾਹਲਾ ਨਾ ਇਸ ਚੀਜ਼ ਬਾਰੇ ਸੋਚੀ ਜਾ, ਛੱਡ ਬਸ।
ਹੂੰ ਦੇਖਾਂਗੇ ਜੋ ਹੋਊਗਾ।
ਚੱਲ ਠੀਕ ਆ, ਮੈਂ ਸ਼ਾਮ ਨੂੰ ਫ੍ਰੀ ਹੋ ਕੇ ਤੈਨੂੰ ਕਾਲ ਕਰਦੀ ਹਾਂ।
ਠੀਕ ਹੈ।
Bye bye.
Hello,
ਕਿਵੇਂ ਲੱਗ ਰਿਹਾ ਫਿਰ ਮੇਰੀ ਸਹੇਲੀ ਨੂੰ ਨਵਾਂ ਘਰ?
ਮੈਂ ਠੀਕ ਹਾਂ, ਤੂੰ ਸੁਣਾ?
ਮੈਂ ਵੀ ਠੀਕ ਹਾਂ, ਕੀ ਚੱਲ ਰਿਹਾ?
ਬਸ ਠੀਕ ਹੈ, ਬਹੁਤ ਅਜੀਬ ਲੱਗ ਰਿਹਾ।
ਯਾਰ, ਇੰਨੇ ਕੁ ਦਿਨ ਤਾਂ ਜੀ ਲੱਗਣ ਨੂੰ ਹੀ ਲੱਗ ਜਾਂਦੇ ਆ। ਬਾਕੀ ਜਿਹੜਾ ਇਹਨਾਂ ਨੇ ਵਿਆਹ ਵਾਲੇ ਦਿਨ ਬਰਾਤ ਮੋੜਨ ਦਾ ਹੰਗਾਮਾ ਕੀਤਾ ਨਾ, ਉਹਦੇ ਕਰਕੇ ਵੀ ਲੱਗਦਾ ਹੋਊ। ਛੱਡ, ਮਨ ਚੋਂ ਕੱਢ।
ਨਹੀਂ, ਗੱਲ ਉਹ ਵੀ ਨਹੀਂ, ਇੱਥੇ ਵੀ ਮਾਹੌਲ ਕਾਫੀ ਅਜੀਬ ਆ।
ਅਜੀਬ ਤਾਂ ਹੀ ਲੱਗਦਾ ਹੋਊ ਯਾਰ, ਇੰਨੇ ਸਾਲ ਆਪਣੇ ਘਰ ਰਹੀ ਆ ਤੂੰ।
ਨਹੀਂ, ਗੱਲ ਉਹ ਵੀ ਨਹੀਂ, ਇੱਥੇ ਦਾ ਮਾਹੌਲ ਵੀ ਕਾਫੀ ਅਜੀਬ ਆ।
ਅਜੀਬ ਮਤਲਬ ਕੋਈ ਗੱਲ ਹੋਈ ਆ?
ਜਿਵੇਂ ਭਾਬੀ ਟੂਮਾਂ ਦਾ ਦੱਸਣ ਲੱਗੀ ਹੋਈ ਸੀ ਪਹਿਲਾਂ ਪੈਂਤੀ ਚਾਲੀ ਹਜ਼ਾਰ ਦੀਆਂ ਝਾਂਜਰਾਂ, ਨਾਲੇ ਹੋਰ, ਮੈਨੂੰ ਤਾਂ ਇੱਕ ਚੀਜ਼ ਵੀ ਨਹੀਂ ਦਿਖੀ।
ਫਿਰ ਤੂੰ ਭਾਜੀ ਨੂੰ ਪੁੱਛ ਕਿੱਥੇ ਨੇ ਟੂਮਾ।
ਪੁੱਛਿਆ ਸੀ, ਕਹਿੰਦੇ ਭਾਬੀ ਕੋਲ ਹੀ ਨੇ, ਜਦੋਂ ਲੋੜ ਹੋਊ ਮੰਗ ਲਈ।
ਫਿਰ ਤੈਨੂੰ ਸੋਚਣ ਦੀ ਕੀ ਲੋੜ ਆ, ਮੰਗ ਲੈ ਭਾਬੀ ਤੋਂ, ਕਹਿ ਦੇ ਕਿ ਦੇ ਦੋ।
ਉਹ ਕਹਿ ਦਿੰਦੇ ਆ ਜਦੋਂ ਕਿਤੇ ਜਾਣਾ ਹੋਊਗਾ, ਕੋਈ ਫੰਕਸ਼ਨ ਆਊਗਾ, ਉਦੋਂ ਪਾ ਲਵੀਂ।
ਉਹ ਤਾਂ ਠੀਕ ਆ, ਪਰ ਤੇਰੀ ਚੀਜ਼ ਆ ਨਾ, ਤੂੰ ਆਪਦੇ ਹੱਥ 'ਚ ਰੱਖ, ਮੰਗ ਉਹਨਾਂ ਤੋਂ।
ਸੱਚ ਦੱਸਾਂ ਤਾਂ ਗੁਆਂਢਣ ਆਈ ਸੀ ਘਰੇ, ਜਦੋਂ ਦੀਦੀ ਰਸੋਈ 'ਚ ਚਾਹ ਬਣਾਉਣ ਗਏ ਨੇ, ਉਹ ਦੱਸਦੀ ਸੀ ਕਿ ਦੀਦੀ ਮੰਮੀ ਦੇ ਹੱਥ ਵੀ ਚੱਕਦੇ ਆ, ਮਾਰਦੇ ਆ ਜਦੋਂ ਘਰ ਕੋਈ ਨਹੀਂ ਹੁੰਦਾ।
ਫਿਰ ਤੂੰ ਉਹਨਾਂ ਨਾਲ ਹੀ ਗੱਲ ਕਰਨਾ, ਨਾਲੇ ਤੇਰੀ ਸਪੋਰਟ ਵੀ ਹੋ ਗਈ ਉਹਨਾਂ ਨੂੰ ਹੁਣ ਤਾਂ।
ਪਰ ਉਹ ਫਿਰ ਵੀ ਉਹਨਾਂ ਦੀ ਉਹ ਸਾਈਡ ਲੈਂਦੇ ਆ ਨਾ।
ਸਾਰਾ ਟੱਬਰ ਹੀ ਉੱਤੇ ਹੋਇਆ ਯਾਰ, ਮੇਰਾ ਤਾਂ ਤੇਰੀਆਂ ਗੱਲਾਂ ਸੁਣ ਸੁਣੀ ਸਿਰ ਘੁੰਮ ਗਿਆ।
ਸੱਚ ਦੱਸਾਂ ਤਾਂ ਕੁਛ ਵੀ ਸਮਝ ਨਹੀਂ ਆਉਂਦਾ।
ਇਹਦਾ ਮਤਲਬ ਸਾਰਾ ਘਰ ਹੀ ਤੇਰੀ ਭਾਬੀ ਜੀ ਨੇ ਹੀ ਘੁਮਾ ਰੱਖਿਆ।
ਕੋਈ ਕੰਮ ਹੁੰਦਾ, ਕਿਤੇ ਜਾਣਾ ਆਉਣਾ, ਇਹ ਪਹਿਲਾਂ ਦੀਦੀ ਦੇ ਰੂਮ 'ਚ ਜਾਂਦੇ ਆ ਉਹਨਾਂ ਤੋਂ ਪਰਮਿਸ਼ਨ ਲੈਣ ਵਾਸਤੇ।
ਲੈ ਤੇਰੀ ਜਠਾਣੀ ਨਰਿੰਦਰ ਮੋਦੀ ਬਣੀ ਪਈ ਐ।
ਆਪਣੇ ਪਿਓ ਤੋਂ ਜਾਂ ਮਾਂ ਤੋਂ ਪਰਮਿਸ਼ਨ ਲੈਣੀ ਹੋਵੇ ਉਹ ਮੈਨੂੰ ਸਮਝ ਵੀ ਆਉਂਦਾ, ਪਰ ਲਾਣੇਦਾਰਨੀ ਦੀਦੀ ਬਣੀ ਹੋਈ ਆ ਮੰਮੀ ਦੇ ਹੁੰਦੇ ਹੋਏ। ਮੇਰੇ ਪੱਲੇ ਕੁਛ ਨਹੀਂ ਪੈਂਦਾ ਕਿ ਚੱਲ ਕੀ ਰਿਹਾ।
ਯਾਰ ਤੇਰੀ ਸੱਸ ਨੂੰ ਨਾ ਥੋੜੀ ਜਿਹੀ ਉਂਗਲੀ ਲਾ ਕੇ ਉਹਨੂੰ ਕੈੜੀ ਜਿਹੀ ਚਾਹ ਬਣਾ ਕੇ ਦੇ ਦੀ, ਉਹ ਲਵੇ ਇਹਨੂੰ ਗੋਡਿਆਂ ਥੱਲੇ, ਫੇਰ ਸੈੱਟ ਆਊ ਸਾਰਾ ਕੁਝ। ਇਹ ਕੀ ਮਤਲਬ ਹੋਇਆ? ਮੈਂ ਤਾਂ ਕਹਿੰਦੀ ਆ ਜਦੋਂ ਇਹਨੂੰ ਢਾਉਣਗੇ ਨਾ, ਨਾਲ ਹੀ ਤੂੰ ਲੱਗ ਜੀ, ਇਹਦਾ ਜੁੰਡੇ ਸਮਾਰ ਕੇ ਪੱਟ ਦਿਓ, ਜਾਂਦੀ ਉਹ ਦਿਖਾ ਦੇ ਤਾਂ ਆਪਣੇ ਰੰਗ।
ਹੋਰ ਤਾਂ ਹੋਰ ਇਹਨਾਂ ਨੇ ਡੈਡੀ ਨੂੰ ਫਰਨੀਚਰ ਦੇਣ ਤੋਂ ਵੀ ਮਨਾ ਕਰਤਾ ਕਿ ਕਿਹੜਾ ਇੱਥੇ ਰਹਿਣਾ ਆ। ਮੈਨੂੰ ਸੀ ਕਿ ਹੋਊਗਾ ਉੱਥੇ, ਪਰ ਜਦੋਂ ਮੈਂ ਕਮਰੇ 'ਚ ਆਈ ਹਾਂ, ਬੈੱਡ ਤੋਂ ਇਲਾਵਾ ਕੁਛ ਵੀ ਨਹੀਂ ਹੈਗਾ, ਨਾ ਡਰੈਸਿੰਗ ਟੇਬਲ ਅਤੇ ਨਾ ਅਲਮੀਰਾ। ਈਵਨ ਕੱਪੜੇ ਵੀ ਸੂਟਕੇਸ 'ਚ ਹੀ ਰੱਖੇ ਪਏ ਆ ਮੇਰੇ।
ਯਾਰ ਤੇਰੀਆਂ ਗੱਲਾਂ ਸੁਣ ਕੇ ਤਾਂ ਮੈਨੂੰ ਹੋਰ ਹੀ ਸ਼ੱਕ ਜਿਹਾ ਹੋਣ ਲੱਗ ਗਿਆ। ਸੀਰੀਅਸਲੀ ਇਹ ਕੀ ਗੱਲ ਬਣੀ?
ਜਮਾਂ ਸਮਝ ਨਹੀਂ ਲੱਗ ਰਿਹਾ ਚੱਲ ਕੀ ਰਿਹਾ, ਅਜੀਬ ਹੀ ਫੀਲਿੰਗ ਆਉਂਦੀ ਹੈ।
ਕੋਈ ਨਾ ਤੂੰ ਚਿੰਤਾ ਨਾ ਕਰ, ਮੈਂ ਸੋਚਦੀ ਹਾਂ ਕੁਛ।
ਹੂੰ।